ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਸਾ ਮਹੱਲਾ ਪੰਜਵਾ। ਗੁਰ ਹੈ ਦਿਖਾਇਓ ਲੋਏ ਨਾ ਰਹਾਉ। ਇਤ ਹੈ ਉਤ ਹੈ ਘਟ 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 ਤੂੰ ਹੀ ਤੂੰ ਹੀ ਮੋਹਿਨਾ। ਇਤ ਹੈ ਉਤ ਹੈ ਘਟ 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 ਘਟ, ਇੱਥੇ ਵਿਸਰਾਮ ਲਾਉਣਾ। ਤੂੰ ਹੀ ਤੂੰ ਹੀ ਮੋਹਿਨਾ। ਕਾਰਨ ਕਰਨਾ ਧਾਰਨ ਧਰਨਾ ਏਕੈ ਏਕੈ ਸੋਹਿਨਾ। ਸੰਤਨ ਪਰਸਨ ਬਲਿਹਾਰੀ ਦਰਸ਼ਨ ਨਾਨਕ ਸੁਖ ਸੁਖ ਸੋਇਨਾ।
ਆਸਾ ਮਹੱਲਾ ਪੰਜਵਾ। ਹਰ ਹਰ ਨਾਮ ਅਮੋਲਾ, ਓਹ ਸਹਿਜ ਸੁਹੇਲਾ। ਰਹਾਉ। ਸੰਗ ਸਹਾਈ ਛੋੜ ਨ ਜਾਈ, ਓਹ ਅਗਹ ਅਤੋਲਾ।
ਉਹ ਅਗਹਿ ਅਤੁੱਲਾ, ਐੜੀ ਦੇ ਵਿੱਚ ਤੇ ਗੱਗੇ ਦੇ ਵਿੱਚ ਡੈਸ਼ ਦੇ ਕੇ ਬੋਲਣਾ।
ਸੰਗ ਸਹਾਈ ਛੋੜ ਨਾ ਜਾਈ, ਓਹ ਅਗਹ ਅਤੋਲਾ। ਪ੍ਰੀਤਮ ਭਾਈ ਬਾਪ ਮੋਰੋ ਮਾਈ, ਭਗਤਨ ਕਾ ਓਲਾ।
ਪ੍ਰੀਤਮ ਭਾਈ ਬਾਪ ਮੋਰੋ ਮਾਈ ਭਗਤਨ ਕਾ ਓਲਾ।
ਅਲਖ ਲਖਾਇਆ ਗੁਰ ਤੇ ਪਾਇਆ, ਨਾਨਕ ਇਹੋ ਹਰ ਕਾ ਚੋਲਾ।
ਹਾਂ, ਚੋਲਾ।
ਆਸਾ ਮਹੱਲਾ ਪੰਜਵਾ। ਆਪਣੀ ਭਗਤ ਨਿਬਾਹ, ਠਾਕੁਰ ਆਇਓ ਆਹਿ।
ਹਾਂ, ਠਾਕੁਰ ਤੇ ਵਿਸਰਾਮ ਲਾ ਦੇਣਾ।
ਰਹਾਉ।
ਠਾਕੁਰ ਆਇਓ ਆਹਿ।
ਨਾਮ ਪਦਾਰਥ ਹੋਏ ਸਕਾਰਥ, ਹਿਰਦੈ ਬਚਨ ਬਸਾਹੇ।
ਹਿਰਦੈ ਚਰਨ ਬਸਾਹਿ।
ਹਿਰਦੈ ਚਰਨ ਬਸਾਹੇ। ਇਹੋ ਮੁਕਤਾ ਏਹ ਮੁਕਤਾ ਏਹ ਜੁਗਤਾ, ਰਾਖੋ ਸੰਤ ਸੰਗਾਹੇ।
ਹਾਂ, ਇਹ ਹੇ ਤੇ ਲਾ ਨਹੀਂ ਲਾ ਦੇਣੀ, ਸੰਗਾਹਿ।
ਇਹੋ ਮੁਕਤਾ ਇਹੋ ਜੁਗਤਾ।
ਇਹ ਇਹ ਹੀ ਹੈ ਜੀ, ਉਹ ਔਂਕੜ ਨਹੀਂ ਹੈ।
ਇਹ ਮੁਕਤ ਇਹ।
ਏਹ ਮੁਕਤਾ ਏਹ ਜੁਗਤਾ, ਰਾਖੋ ਸੰਤ ਸੰਗਾਹ। ਨਾਮ ਧਿਆਵੋ ਸਹਿਜ ਸਮਾਵੋ, ਨਾਨਕ ਹਰ ਗੁਣ ਗਾਹ।
ਆਸਾ ਮਹੱਲਾ ਪੰਜਵਾ। ਠਾਕੁਰ ਚਰਨ ਸੁਹਾਵੇ, ਹਰ ਸੰਤਨ ਪਾਵੇ। ਰਹਾਉ। ਆਪ ਗਵਾਇਆ ਸੇਵ ਕਮਾਇਆ, ਗੁਣ ਰਸ ਰਸ ਗਾਵੇ। ਏਕ ਹੈ ਆਸਾ ਦਰਸ ਪਿਆਸਾ, ਆਨ ਨਾ ਭਾਵੇ।
ਹਾਂ, ਵੱਖਰਾ ਪਾਠ ਕਰਨਾ। ਆਨ ਨਾ ਭਾਵੇ।
ਦਇਆ ਤੁਹਾਰੀ ਕਿਆ ਜੰਤ ਵਿਚਾਰੀ, ਨਾਨਕ ਬਲ ਬਲ ਜਾਵੇ।
ਆਸਾ ਮਹੱਲਾ ਪੰਜਵਾ। ਏਕ ਸਿਮਰ ਮਨ ਮਾਹੀ ਰਹਾਉ। ਨਾਮ ਤੇ ਆਵਹੁ ਹਿਰਦੈ ਬਸਾਵਹੁ, ਤਿਸ ਬਿਨ ਕੋ ਨਾਹੀ। ਪ੍ਰਭ ਸਰਣੀ ਆਈਐ ਸਰਬ ਫਲ ਪਾਈਐ, ਸਗਲੇ ਦੁਖ ਜਾਹੀ। ਜੀਵਨ ਕੋ ਦਾਤਾ ਪੁਰਖ ਵਿਧਾਤਾ, ਨਾਨਕ ਘਾਟ ਘਾਟ ਆਹੀ।
ਆਸਾ ਮਹੱਲਾ ਪੰਜਵਾ। ਹਰ ਬਿਸਰਤ ਸੋ ਮੂਆ ਰਹਾਉ।
ਹਰ ਬਿਸਰਤ ਸੋ ਮੂਆ, ਸੋ ਮੂਆ ਇਕੱਠਾ ਨਹੀਂ ਕਹਿ ਦੇਣਾ।
ਹਰ ਬਿਸਰਤ ਸੋ ਮੂਆ ਰਹਾਉ। ਨਾਮ ਧਿਆਵੈ ਸਰਬ ਫਲ ਪਾਵੈ, ਸੋ ਜਨ ਸੁਖੀਆ ਹੁਆ। ਰਾਜ ਕਹਾਵੈ ਹਉ ਕਰਮ ਕਮਾਵੈ, ਬਾਧਿਓ ਨਲਨ ਬਾਧਿਓ ਨਲਨੀ ਭ੍ਰਮ ਸੂਆ। ਕਹੁ ਨਾਨਕ ਜਿਸ ਸਤਿਗੁਰ ਭੇਟਿਆ, ਸੋ ਜਨ ਨਿਹਚਲ ਥੀਆ।
ਆਸਾ ਮਹੱਲਾ ਪੰਜਵਾ ਘਰ ਚੌਦਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਓਹ ਨੇਹੁ ਨਵੇਲਾ।
ਆ ਮੁੱਖ ਪਾਠ ਇਹੀ ਹੈ, ਓਹ ਨੇਹ ਨਵੇਲਾ। ਕਈ ਪਰ ਕਰਦੇ ਹਨ ਓਹ ਨੇਹ ਨਾ ਵੇਲਾ, ਤੇ ਉਦਾਸੀ ਸੰਪਰਦਾ ਵਾਲੇ ਕਰਦੇ ਨੇ ਉਹ ਹੁਣੇ ਹੁਣ ਵੇਲਾ, ਯਾਨੀ ਉਹ ਰੱਬ ਨੂੰ ਮਿਲਣ ਦਾ ਹੁਣੇ ਹੁਣ ਵੇਲਾ ਹੈ। ਪਰ ਟਕਸਾਲ ਵਿੱਚ ਇਹ ਮੁੱਖ ਪਾਠ ਇਹੀ ਹੈ ਦਮਦਮਾ ਸਾਹਿਬ ਦਾ, ਉਹ ਨੇਹ ਨਵੇਲਾ।
ਆਪ ਆਪਣੇ ਪ੍ਰੀਤਮ ਸਿਓ ਲਾਗ ਰਹੈ ਰਹਾਉ। ਜੋ ਪ੍ਰਭ ਭਾਵੈ ਜਨਮ ਨ ਆਵੈ। ਹਰ ਪ੍ਰੇਮ ਭਗਤ ਹਰ ਪ੍ਰੀਤ ਰਚੈ, ਪ੍ਰਭ ਸੰਗ ਮਿਲੀਜੈ ਇਹੋ ਮਨ ਦੀਜੈ। ਨਾਨਕ ਨਾਮ ਮਿਲੈ।
ਨਾਨਕ ਨਾਮ ਮਿਲੈ।
ਨਾਨਕ ਨਾਮ ਮਿਲੈ ਆਪਣੀ ਦਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।